ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਨੱਥੇ ਵਾਲੇ ਆਏ ਸੀ ਜੀ, ਕੋਟਕਪੂਰੇ ਤੋਂ 7 ਕਿਲੋਮੀਟਰ ਦੂਰ ਹੈ। ਬਾਈ ਵਹਿੜਾਂ ਲੈ ਕੇ ਵੇਚਣ ਦਾ ਹੀ ਕੰਮ ਕਰਦਾ ਵੀ ਵਹਿੜਾਂ ਲੈ ਕੇ ਅਸਰ ਤੇ ਪਾਲ ਕੇ ਵੱਛੀਆਂ ਲੈ ਲੈਂਦੇ ਆ ਬਾਈ ਤੇ ਵੇਚਦੇ ਆ। ਆਹ ਵਹਿੜ ਵੈਸੇ ਇਹਨਾਂ ਦੇ ਘਰ ਦੀ ਆ। ਬਾਈ ਨੇ ਖਾਸ ਮੈਨੂੰ ਇਹ ਵਹਿੜ ਤੇ ਸੱਦਿਆ ਸੀਗਾ। ਇਹ ਕਹਿੰਦਾ ਬਾਈ, ਇਹ ਕਹਿੰਦਾ ਵੀ ਇਹਦੀ ਮਾਂ ਵੀ ਇੱਕ ਵਾਰੀ ਸੂਈ ਸੀ ਬਾਈ ਤੇ ਗਾਂ ਇਹਦੀ ਧੀ ਵੀ ਇੱਕ ਵਾਰੀ ਸੂਈ ਸੀ ਉਹਦੀ। ਕਹਿਣ ਦਾ ਮਤਲਬ ਹੈ ਵੀ ਦੋਵੇਂ ਇਹਦੀਆਂ ਮਾਂ ਤੇ ਧੀ ਹਨਾ, ਵੀ ਜਿਹੜੀ ਇਹਦੀ ਨਾਨੀ ਸੀ ਉਹ ਵੀ ਇੱਕ ਵਾਰੀ ਸੂਈ, ਗਾਂ ਤੇਰੇ ਕੋਲੇ ਜਿਹੜੀ ਇਹਦੀ ਮਾਂ ਸੀਗੀ ਆਹ ਵਹਿੜ ਦੀ, ਉਹ ਵੀ ਇੱਕ ਵਾਰੀ ਸੂਈ, ਨਹੀਂ ਰਹੀ ਹਨਾ।
ਇੱਕ ਵਾਰੀ ਸੂਈ। ਨਹੀਂ ਰਹੀ।
ਤੇ ਵੀ ਤੁਹਾਨੂੰ ਇਹ ਡਰ ਸੀ ਵੀ ਇਹ ਵੀ ਇਹ ਨਾ ਹੋਵੇ ਵੀ ਇਹ ਵੀ ਰਿਪੀਟਰ ਨਾ ਹੋ ਜਾਏ।
ਨਾ ਰਿਪੀਟਰ।
ਤੇ ਹੋਣਾ ਇਹ ਵੀ ਇਹੀ ਸੀਗਾ ਜੀ ਕੰਮ। ਹੁਣ ਜਦੋਂ ਮੈਂ ਆ ਕੇ ਚੈੱਕ ਕੀਤੀ, ਅੰਦਰੋਂ ਰੇਸ਼ਾ ਸਿੱਟੀ ਜਾਂਦੀ ਸੀ ਵਹਿੜ। ਸੂਣ ਵੇਲੇ ਜਦੋਂ ਤੁਸੀਂ ਕਈ ਵਾਰੀ ਆਪਦੇ ਮਨ 'ਚ, ਆਪਣੇ ਮਨ 'ਚ ਹੁੰਦੀ ਆ ਗੱਲ ਵੀ ਯਾਰ ਪਸ਼ੂ ਸਹੀ ਸੂ ਪਿਆ। ਜਦੋਂ ਪਸ਼ੂ ਦੀ ਜੇਰ ਪੈਂਦੀ ਹੈ, ਜੇ ਪਸ਼ੂ ਖੜਾ ਹੈ, ਠੀਕ ਹੈ, ਤਾਂ ਕਲੀਅਰ ਗੱਲ ਆ ਵੀ ਉਹਦੇ ਇਨਫੈਕਸ਼ਨ ਹੋਊਗੀ ਜੀ। ਜੇਰ ਦਾ ਮਾੜਾ ਮੋੜ ਲੜ ਉਹਦੇ ਅੰਦਰ ਟੁੱਟ ਹੀ ਜਾਣਾ ਹੈ, ਨਾ ਤਾਂ ਪਸ਼ੂ ਪ੍ਰੋਪਰ ਦੁੱਧ ਤੇ ਆਵੇ। ਵੈਸੇ ਇਹ ਵਹਿੜ ਤਾਂ ਤੇਰੀ ਸਹੀ ਆ ਤਿਆਰ ਅੰਦਰੋਂ ਬਈ, ਕੋਈ ਚੱਕਰ ਨਹੀਂਗਾ ਬਈ ਥੱਲਿਓਂ ਵੀ ਦੁੱਧ ਤੇ ਆਈ ਵੀ ਆ। ਚਲੋ ਹੋਰ ਵੱਧ ਜੂਗੀ, ਅੱਜ ਦਵਾਈ ਭਰਨਾ ਫਰਕ ਪੈ ਜਾਊਗਾ। ਅੱਜ ਇਹਨੂੰ ਮਹੀਨਾ ਹੋ ਗਿਆ ਜੀ ਸੂਈ ਨੂੰ ਤੇ ਪਰ ਹਜੇ ਵੀ ਅੰਦਰ ਪੂਰੀ ਸੋਜ ਸੀਗੀ ਇਹਦੇ, ਅੱਜ ਇਹਦੇ ਦਵਾਈ ਭਰੀ ਆ। ਬਾਈ ਨੂੰ ਮੈਂ ਦੱਸਿਆ, ਸੋਨੂੰ ਵੀ ਮੈਂ ਹਰੇਕ ਵੀਡੀਓ 'ਚ ਵੈਸੇ ਇਹ ਗੱਲ ਕਹਿਣਾ ਜੀ ਵੀ ਪਸ਼ੂ ਦਾ ਇੱਕ ਤਾਂ weight ਪੂਰਾ ਚਾਹੀਦਾ, ਸੂਣ ਵੇਲੇ ਜਿੰਨਾ ਵਜਨ ਹੁੰਦਾ ਓਨਾ ਵਜਨ ਚਾਹੀਦਾ। ਤੇ ਦੂਜਾ ਤੁਸੀਂ ਜਦੋਂ ਪਸ਼ੂ ਸੂ ਪੈਂਦਾ 15 ਤੋਂ 20 ਦਿਨ ਦੇ ਵਿੱਚ ਵਿੱਚ ਇੱਕ ਵਾਰੀ ਦਵਾਈ ਪਸ਼ੂ ਦੇ ਜ਼ਰੂਰ ਭਰਾਇਆ ਕਰੋ ਜੀ। ਕੋਈ ਵੀ ਆਪਦੇ ਡਾਕਟਰ ਦੀ ਰਾਏ ਨਾਲ ਚੰਗੀ ਦਵਾਈ ਜ਼ਰੂਰ ਭਰਾਉਣੀ ਹੈ ਜੀ। ਜਿਵੇਂ ਹੁਣ ਅੱਜ ਇਹਦੇ ਦਵਾਈ ਆਪਾਂ ਭਰੀ ਹੈ, ਚਲੋ ਇਹਦੇ ਮਹੀਨਾ ਹੋ ਗਿਆ, ਇਹਦੇ ਇਨਫੈਕਸ਼ਨ ਸੀ, ਆਪਾਂ ਭਰਨੀ ਸੀਗੀ। ਇਹਦੇ ਤਾਂ ਹੁਣ ਆਪਾਂ ਨੂੰ ਹੋ ਸਕਦਾ ਦੋ ਵਾਰੀ ਹੋਰ ਭਰਨੀ ਪਵੇ, ਪਰ ਤੁਸੀਂ ਨਾਰਮਲ ਇੱਕ ਵਾਰੀ ਪਸ਼ੂ ਦੇ ਦਵਾਈ ਭਰਾਉਣੀ ਹੀ ਭਰਾਉਣੀ ਹੈ ਜੀ, ਠੀਕ ਆ। ਫਿਰ ਤੁਹਾਡੇ ਇਹ ਰਿਪੀਟ ਬਰੀਡਿੰਗ ਦੀ ਸਮੱਸਿਆ ਨਹੀਂ ਆਉਂਦੀ। ਮਿਨਰਲ ਮਿਕਸਚਰ ਤੇ ਐਨਰਜੀ ਬੂਸਟਰ ਤੁਸੀਂ ਉਹਦੇ ਤੋਂ ਹੀ ਸ਼ੁਰੂ ਕਰ ਦੇਣਾ ਪਸ਼ੂ ਨੂੰ, ਠੀਕ ਹੈ, ਜਦੋਂ ਪਸ਼ੂ ਸੂ ਪੈਂਦਾ, ਠੀਕ ਹੈ। ਫਿਰ ਕੋਈ ਸਮੱਸਿਆ ਤੁਹਾਨੂੰ ਇਹ ਮੰਨ ਕੇ ਚਲੋ ਸੂਣ ਤੋਂ ਬਾਅਦ ਦਿੱਕਤ ਨਹੀਂ ਆਊਗੀ। ਬਾਈ ਨੂੰ ਇਹ ਗੱਲ ਬਾਰੇ ਸਮਝਾਇਆ, ਠੀਕ ਹੈ। ਤੇ ਇਹ ਵਹਿੜ ਆਪਾਂ ਪਹਿਲੇ ਟੀਕੇ ਤੇ ਬਾਈ ਨੂੰ ਕਿਹਾ ਵੀ ਗੱਭਣ ਕਰਾਂਗੇ, ਕੋਈ ਸਮੱਸਿਆ ਵਾਲੀ ਗੱਲ ਨਹੀਂ, ਵਧੀਆ ਹੋਊਗੀ ਵਹਿੜ, ਕੋਈ ਪ੍ਰੋਬਲਮ ਨਹੀਂ ਗੀ। ਬਾਈ ਕਹਿੰਦਾ ਵੀ ਅੱਗੇ ਦੋ ਪਸ਼ੂ ਸਾਡੇ ਬਈ ਖਰਾਬ ਹੋਏ ਆ, ਇਹਦੀ ਮਾਂ ਤੇ ਇਹਦੀ ਨਾਨੀ, ਸੂਈਆਂ ਹੀ ਨਹੀਂ, ਇੱਕ ਇੱਕ ਵਾਰੀ ਸੂਈਆਂ। ਫਿਰ ਉਹ ਫੜਾਈਆਂ ਬਾਈ ਤੂੰ?
ਉਹ ਫਿਰ ਮੈਂ ਦੁੱਧ ਸੀਗਾ ਉਹਨਾਂ ਦਾ 5-6 ਕਿਲੋ।
ਅੱਛਾ।
ਤੇ ਉਹ ਫਿਰ 30,000 ਦੀ ਵੇਚਤੀ ਸੀ ਇਹਦੀ ਮਾਂ ਤਾਂ।
ਹਾਂ।
ਤੇ ਦੂਜੀ ਇਹਦੀ ਨਾਨੀ 18,000 ਦੀ।
ਕਿੰਨੇ ਵਾਰੀ ਟੀਕਾ ਭਰਾਤਾ ਸੀ ਬਾਈ?
ਉਹਨਾਂ ਦੇ ਤਾਂ ਘੱਟੋ ਘੱਟ ਮੈਂ ਡੇਢ ਡੇਢ ਸਾਲ ਲੱਗੇ ਰਹੇ।
ਅੱਛਾ, ਰਹੀਆਂ ਹੀ ਨਹੀਂ?
ਰਹੀਆਂ ਹੀ ਨਹੀਂ।
ਸੂਈਆਂ ਸਹੀ ਸੀ ਹੈ?
ਸੂਈਆਂ ਸਹੀ ਸੀ।
ਅੱਛਾ, ਇੱਕ ਇੱਕ ਵਾਰੀ ਸੂਈਆਂ, ਕਹਿਣ ਦਾ ਮਤਲਬ ਹੈ।
ਵਾਰੀ ਸੂਈਆਂ ਦੁਬਾਰਾ।
ਤੇ ਤੈਨੂੰ ਇਹ ਚੀਜ਼ ਦਾ ਐਤਕੀ ਵਹਿਮ ਹੀ ਸੀ ਵੀ?
ਮੈਨੂੰ ਇਸੇ ਦਾ ਸੀਗਾ ਬਈ ਇਹ ਕਿਤੇ ਪੀੜੀ ਰੋਗ ਹੀ ਇਹਨਾਂ ਦਾ ਚੱਲ ਪਿਆ।
ਹਾਂ। ਠੀਕ ਹੈ।
ਤੇ ਤੁਹਾਡੀ ਮੈਂ ਇੱਕ ਦਿਨ ਵੀਡੀਓ ਵੇਖੀ ਸੀ।
ਹਾਂਜੀ।
ਤਾਂ ਕਰਕੇ ਫਿਰ ਤੁਹਾਨੂੰ ਅੱਜ ਫੋਨ ਲਾ ਕੇ ਮੈਂ ਸੱਦਿਆ।
ਠੀਕ ਹੈ। ਵੈਸੇ ਬਈ ਤੁਸੀਂ ਵਹਿੜਾਂ ਵੇਚ ਕੇ ਵੇਚਦੇ, ਲੈ ਕੇ ਵੇਚਦੇ ਆ, ਮੰਨ ਕੇ ਚੱਲੋ ਵੀ ਤਿਆਰ ਕਰਕੇ?
ਹਾਂ ਬਾਈ, ਆਪਾਂ ਤਿਆਰ ਕਰ।
ਆਹ ਵਹਿੜ ਵੀ ਲਈ ਆ ਆਪਾਂ?
ਇਹ ਆਪਣੀ ਘਰ ਦੀ ਹੈਗੀ।
ਅੱਛਾ, ਇਹ ਵਹਿੜ ਘਰ ਦੀ ਹੈ।
ਹਾਂ, ਪਰਲੀ ਲਈ ਸੀ ਤੇ।
ਪਰ ਲਈ ਇਹ ਵੈੜ ਖਰੀਦੀ ਵੀ ਹੈ? ਹੈਂ, ਇਹ ਵੀ ਖਰੀਦੀ ਵੀ ਹੈ।
ਹਾਂ, ਪਰ ਇਹ ਵੀ ਖਰੀਦੀ ਹੈ।
ਇਹ ਗੱਭਣਾ ਬਾਈ ਨਾਰਮਲ ਹੋਈ ਜਾਂਦੀਆਂ ਵਧੀਆ?
ਹਾਂ, ਇਹ ਨਾਰਮਲੀ ਗੱਭਣ।
ਕੀ ਫੀਡ ਫੂਡ ਕੀ ਪਾਉਣੇ ਆ ਤੁਸੀਂ ਫਿਰ?
ਇਹਨਾਂ ਨੂੰ ਆਹ C30 ਪਾਈ ਹੋਈ ਆ।
C30 ਪਾਉਣੇ ਆ, ਠੀਕ ਹੈ। ਇੱਕ ਮੈਂ ਤੁਹਾਨੂੰ ਦੱਸਿਆ ਵੀ ਫੀਡ ਇੱਕ ਰੱਖਿਆ ਕਰੋ, ਕਿਉਂ ਪਸ਼ੂ ਖਾਣ 'ਚ ਵੀ ਥੋੜ੍ਹੀ ਦਿੱਕਤ ਮੰਨੂਗਾ।
ਹਾਂਜੀ।
ਜੋ ਤੁਸੀਂ ਵਾਰੀ ਵਾਰੀ ਫੀਡ ਬਦਲੋਗੇ ਨਾ, ਤਾਂ ਪਸ਼ੂ ਅਪਸੈਟ ਵੀ ਹੋਊਗਾ।
ਹਾਂਜੀ। ਹਾਂਜੀ।
ਦੇਖੋ ਵੀ ਉਹਨੂੰ ਲੱਗੂਗਾ ਵੀ ਯਾਰ ਡੇਲੀ ਵਾਂਗੂ ਬਦਲ ਲੈਂਦੇ ਆ, ਵੀ 5-4 ਦਿਨਾਂ ਬਾਅਦ, 10 ਦਿਨਾਂ ਬਾਅਦ, ਮਹੀਨੇ ਬਾਅਦ ਫੀਡ ਨਹੀਂ ਬਦਲਣੀ।
ਹਾਂਜੀ।
ਜਿਹੜੀ ਫੀਡ ਇਹਨਾਂ ਨੂੰ ਫਿੱਟ ਆ ਉਹ ਰੱਖੋ।
ਉਹੀ ਪਾਉਣਾ ਜੀ ਮੈਂ, C30 ਵਰਤਦਾ ਜੀ।
ਹਾਂ, C30 ਆ। ਜਾਂ ਹੁਣ ਜਿਵੇਂ ਤੁਸੀਂ ਕਹਿੰਦੇ ਆ ਵੀ ਆਪਾਂ ਬਦਲਣੀ ਆ ਜਾਂ ਕਿਹੜੀ ਚੰਗੀ ਆ, ਤਾਂ ਫੀਡ ਆ
ਹਾਂਜੀ, ਹੁਣ ਮੇਰਾ ਇਰਾਦਾ ਜੀ ਕਰਾਟੇ ਪਾਉਣ ਦਾ।
ਬਸ। ਹਾਂ, ਜੇ ਤੁਹਾਨੂੰ ਸਹੀ ਰਿਜ਼ਲਟ ਦੇ ਰਹੀ ਆ ਤਾਂ ਓਕੇ ਆ ਜੀ।
ਹਾਂ।
ਆਪਾਂ ਨੂੰ ਕਿਉਂ ਫੀਡ ਦਾ ਤੁਹਾਨੂੰ ਫਾਰਮਰਾਂ ਨੂੰ ਜ਼ਿਆਦਾ ਪਤਾ ਹੁੰਦਾ ਹਨਾ, ਕਿਉਂ ਤੁਸੀਂ ਰੈਗੂਲਰ ਫੀਡ ਪਾਉਣੀ ਆ, ਤੁਹਾਨੂੰ ਪਤਾ ਵੀ ਕਿਹੜੀ ਚੀਜ਼ ਤੁਹਾਨੂੰ ਰਿਜ਼ਲਟ ਤੁਹਾਡੇ ਪਸ਼ੂਆਂ 'ਤੇ ਦੇ ਰਹੀ ਆ।
ਹਾਂਜੀ, ਕਿਉਂ ਕਰਾਟੇ ਮੈਨੂੰ।
ਹੁਣ ਕਈਆਂ ਦੇ ਕਾਰਗਿਲ ਦਿੰਦੀ ਆ ਜੀ, ਕਈਆਂ ਦੇ ਕਰਾਟੇ, ਕਈ ਅਸੀਸ ਪਾਈ ਜਾਂਦੇ, ਕਈ ਮੈਪਲੀ ਪਾਈ ਜਾਂਦੇ ਆ ਹਨਾ।
ਹਾਂਜੀ। ਹਾਂਜੀ।
ਫੀਡ ਦਾ ਹਰੇਕ ਦਾ ਆਪਦਾ ਆਪਦਾ ਫੰਡਾ, ਠੀਕ ਆ। ਫੀਡ ਦੇ ਆਪਦੇ ਆਪਦੇ ਸੋਫਟਵੇਅਰ, ਹਰੇਕ ਦਾ ਪਤਾ ਉਹਨਾਂ ਨੂੰ ਲੱਗਦਾ ਵੀ ਮੰਨ ਕੇ ਚਲੋ ਸੋਫਟਵੇਅਰਾਂ 'ਚ ਪਤਾ ਲੱਗਦਾ ਵੀ ਇਹ ਫੀਡ 'ਚ ਕਿੰਨਾ ਪ੍ਰੋਟੀਨ ਆ, ਕਿੰਨੀ ਐਨਰਜੀ ਆ ਜੀ, ਉਹਨਾਂ ਨੇ ਸਾਰਾ ਕੁਝ ਬਣਾਇਆ ਹੁੰਦਾ।
ਹਾਂਜੀ। ਤੇ ਮੈਂ C30 ਵਰਤੀ ਹੈ ਜੀ, 4 ਸਾਲ ਨੂੰ ਹੋ ਗਏ ਮੈਨੂੰ ਪਾਈ ਜਾਂਦੇ ਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਕਰਾਟੇ ਪਾਈ ਆ ਹੁਣ, ਤੇ ਕਰਾਟੇ ਦਾ ਤੇ C30 ਦਾ,
ਹਾਂ, ਤੁਹਾਨੂੰ C30 ਦਾ ਰਿਜ਼ਲਟ ਜ਼ਿਆਦਾ ਹੈ ਕਿ ਕਰਾਟੇ ਦਾ?
ਇਹ ਕਰਾਟੇ ਵੀ ਬਰਾਬਰ ਹੀ ਆ।
ਬਰਾਬਰ ਹੀ ਹੈ। ਤੇ ਸਸਤੀ ਕਿਹੜੀ ਪੈਂਦੀ ਹੈ?
ਹਾਂਜੀ, ਮੇਰੀਆਂ ਗਾਈਆਂ ਨੇ ਦੁੱਧ ਦਿੱਤੀ। ਸਸਤੀ ਮੈਨੂੰ ਕਰਾਟੇ ਪਈ ਆ ਜੀ, ਉਹ 1450 ਦਾ ਗੱਟਾ, ਉਹ 1650 ਦਾ ਜੀ।
ਠੀਕ ਹੈ ਜੀ। ਹਾਂਜੀ, ਮੰਨ ਲਓ ਫਿਰ ਆਪਾਂ ਉਹ ਕਾਹਤੋਂ ਪਾਵਾਂਗੇ ਹਨਾ, ਫਿਰ ਆਪਾਂ ਇਹੀ ਪਾਵਾਂਗੇ।
ਹਾਂਜੀ, 200 ਦਾ ਫਰਕ ਆ ਜੀ, ਤੇ ਦੁੱਧ ਸੇਮ ਹੀ ਹੈ, ਕੋਈ ਫਰਕ ਨਹੀਂ।
ਹਾਂ ਹਾਂ, 200 ਦਾ ਫਰਕ ਹੈ। ਮਿਨਰਲ ਮਿਕਸਚਰ ਫੀਡ ਤੋਂ ਅਲੱਗ ਪਾਉਣੇ ਆ ਤੁਸੀਂ?
ਹਾਂ, ਉਹ ਅਸੀਂ ਪਾਉਂਦੇ ਹੀ ਰਹਿੰਦੇ ਜੀ ਪਾਊਡਰ ਵੀ, ਜਿਵੇਂ CRS ਪੈ ਗਿਆ ਤੇ ਐਗਰੀਮੈਨ ਫੋਟੋ ਹੋ ਗਿਆ, ਤੇ ਬਸ ਇਹ ਵਰਤ।
ਠੀਕ ਠੀਕ ਹੈ। ਹਾਂ ਹਾਂ ਹਾਂ, ਚੰਗੇ ਪਾਊਡਰ। ਠੀਕ ਹੈ। ਦੁੱਧ ਤੇ ਕਿੰਨੇ ਪਸ਼ੂ ਇਸ ਟਾਈਮ ਬਈ? ਇੱਕ ਤਾਂ ਇਹੀ ਵੈੜ ਹੋ ਗਈ ਹੈ ਨਾ, ਇੱਕ ਇਹ ਗਾਂ ਹੋ ਗਈ ਹੈ।
ਤੇ ਇੱਕ ਆ ਗਾਂ ਜੀ ਬਸ। ਹਾਂਜੀ, ਇਹ ਡਰਾਈ ਹੈ ਜੀ।
ਇਹ ਡਰਾਈ ਹੈ? ਇਹ ਕਿੰਨੇ ਚਿਰ ਦੀ ਗੱਭ ਬਾਈ?
ਇਹਨੂੰ ਨੌਵਾਂ ਮਹੀਨਾ ਚੱਲੀ ਜਾਂਦਾ ਜੀ।
ਠੀਕ, ਇਹ ਰੱਖਣੀ ਹੈ? ਮੰਨ ਲਓ ਗਾਂ ਨੂੰ ਸਾਰੀਆਂ ਹੀ ਰੱਖਣੀਆਂ, ਵਧਾਉਣਾ ਕੰਮ।
ਹਾਂ, ਇਹ ਰੱਖ। ਹਾਂ, ਗਾਂ ਨੂੰ ਆ ਪੰਜ ਗਾਈਆਂ ਦੁੱਧ ਤੋਂ ਲਾਵਾਂਗੇ।
ਆਹ ਚਾਦਰਾਂ ਪਾਈਆਂ ਬਾਈ ਦੇ ਜੀ, ਵਧੀਆ ਊਂ ਕੋਈ ਐ ਸੇਕ ਸੂਕ ਨਹੀਂ ਮਾਰਦਾ ਗਾ, ਠੀਕ ਆ। ਹਜੇ ਚਲੋ ਇੰਨੀ ਗਰਮੀ ਵੀ ਹੈ ਨਹੀਂ ਕੀ ਕਹਿ ਸਕਦੇ ਆ ਊਂ, ਪਰ ਇੱਧਰ ਨਿੰਮ ਹੈ, ਉਧਰ ਪਹਾੜੀ ਕਿੱਕਰ ਆ ਜੀ, ਦਰਖਤ ਲੱਗੇ ਕਰਕੇ ਥੋੜ੍ਹੀ ਦਿੱਕਤ ਹੈ ਨਹੀਂ ਗੀ।
ਇੱਧਰ ਨਿੰਮ ਇੱਧਰਲੇ ਪਾਸੇ ਪਹਾੜੀ ਕਿੱਕਰ
ਆਹ ਗਾਂ ਬਾਈ ਦੀ ਦੁੱਧ ਤੇ ਇੱਕ ਦੋ ਦੁੱਧ ਤੇ ਆ, ਕਹਿਣ ਦਾ ਮਤਲਬ ਵੀ ਦੋ ਗਾਵਾਂ ਚਲੋ ਦੂਜੀਆਂ ਦਾ ਖਰਚਾ ਕੱਢੀ ਜਾਂਦੀਆਂ। ਆਹ ਵੱਛੀ ਆ ਬਾਈ,
ਹਾਂਜੀ।
ਇਹ ਕਿਹੜਾ ਸੀਮਨ ਸੀ ਕਿ ਕੋਈ ਪਤਾ ਨਹੀਂ?
ਇਹ ਦੂਜਾ ਸੀਗਾ ਆਪਾਂ ਭਰਾਇਆ ਵਿਆ।
ਜਰਸੀ ਦਾ ਕਿਹੜਾ ਲਗਾਇਆ ਉਹ?
ਜਰਸੀ ਦਾ ਇਹ ਕਿਹੜਾ ਸੀਗਾ ਇਹ ਯਾਰ?
ਡੈਨਮਾਰਕ ਸੀ।
ਡੈਨਮਾਰਕ ਵਾਲਾ।
ਡੈਨਮਾਰਕ 'ਚ ਟੀਕੇ ਬਹੁਤ ਆਉਂਦੇ ਆ ਜੀ।
ਹਾਂਜੀ।
ਮੈਨੂੰ ਮਤਲਬ ਹਾਈਟ ਤੋਂ ਕਲੀਅਰ ਹੋਇਆ ਵੀ ਡੈਨਮਾਰਕ ਹੈ, ਵੈਸੇ ਹਾਈਟ ਤਾਂ ਛੋਟੀ ਆਉਂਦੀ ਹੈ, ਪਰ ਡੈਨਮਾਰਕ ਸ਼ਾਇਦ 140 146 ਹੋਊਗਾ।
ਹਾਂਜੀ। ਹਾਂ, ਡੈਨਮਾਰਕ। ਹਾਂਜੀ।
ਮੇਰੇ ਕੋਲ ਵੀ ਵੱਛੀ ਆਈ ਹੈ ਨਾ, 40 146 ਹੋਊਗਾ।
ਬਾ ਇੱਥੇ ਜੀ, ਇੱਥੇ ਹੀ ਆ।
ਆਹ ਵਹਿੜਾਂ ਬਈ, ਆਹ ਤਾਂ ਹਜੇ ਬਣਨ ਵਾਲੀ ਹੈ ਨਾ, ਆਹ ਤਾਂ ਬਣਨ ਵਾਲੀ ਹੈ ਨਾ, ਇਹ ਤਾਂ ਛੋਟੀ ਹੈ ਵੱਛੀ ਹਜੇ।
ਇਹ ਵੀ ਗਾਬਾ ਕਾਲੀ ਤੇ ਹਾਂ, ਉਹ ਹਜੇ ਛੋਟੀ ਤਾਰਾਂ ਕਰ ਹਟੀ ਆ।
ਆਹ ਗੱਭਣ ਹੈ, ਇਹ ਚੈੱਕ ਪਾਸ ਆ ਸਾਰੀਆਂ, ਇਹ ਚੈੱਕ ਪਾਸ ਨਹੀਂ ਹੋਣੀ।
ਹਾਂਜੀ, ਇਹ ਗੱਲ ਆ ਤੇ। ਹਾਂ, ਇਹ ਨਹੀਂ ਗੀ ਤੇ ਇੱਕ ਉਹ ਦੂਜੀ।
ਇੱਕ ਉਹ ਨਹੀਂ ਗੀ, ਠੀਕ ਆ।
ਹਾਂ, ਪਰਲੀ ਚਿੱਟੀ।
ਦੋ ਵਹਿੜਾਂ ਇੱਧਰ ਆ ਆਪਣੇ ਕੋਲੇ ਹਨਾ।
ਹਾਂ, ਇਹ ਵੀ
ਇਹ ਬਾਈ ਕਿੰਨੇ ਦੀਆਂ ਖਰੀਦੀਆਂ ਜੀ ਸਾਰੀਆਂ ਤੋਂ? ਪੰਜ।
ਇਹ ਬਈ ਅੱਡੋ ਅੱਡ ਹੀ ਆਈਆਂ ਮੈਨੂੰ, ਆਹ ਆਈਆਂ ਸੀ 24,000 ਦਾ ਜੋੜਾ ਆਇਆ ਸੀ।
ਅੱਛਾ।
ਇੱਕ ਆਹ ਲਈ ਸੀ ਤੇ ਇੱਕ ਉਹ ਪਰਲੀ ਕਾਲੀ ਸੀ।
ਅੱਛਾ, ਉਹ ਪਰਲੀ ਕਾਲੀ।
ਹਾਂ, ਤੇ ਉਹ ਜਿਹੜੀ ਪਰਲੀ ਵਹਿੜ ਹੈ, ਉਹਦੇ ਨਾਲ ਉਹ ਪਰਲੀ ਲਈ ਸੀ, ਉਹ ਨਿੱਕਾ ਬੱਚੇ ਸੀ।
ਠੀਕ ਹੈ। ਹਾਂ, ਉਹ ਉਹ ਜਿਹੜੀ ਬਾਹਰ ਦੀ ਹੈ, ਬਾਹਰ ਵਾਲੀ, ਠੀਕ ਹੈ।
ਹਾਂ ਹਾਂ, ਤੇ ਆਹ ਮੈਂ ਹੁਣ ਲਿਆਂਦੀ ਸੀ।
ਹਾਂ। ਅੱਛਾ, ਇਹ ਕਿੰਨੇ ਦੀਆਂ ਆ ਗਈਆਂ ਸੀ?
ਇਹ ਮੈਨੂੰ ਪੈ ਗਈ 28,000 ਦੀ ਕੱਲੀ।
ਅੱਛਾ, 28 ਤੇ ਉਹ 24 ਤੇ 28 ਮੰਨ ਕੇ ਚੱਲੋ 56,000 ਦੇ ਕਰੀਬ, 52 53 ਇਹ ਹੋਊਗਾ, ਲੱਖ ਕੁ ਰੁਪਈਏ ਦੀਆਂ ਵਹਿੜਾਂ ਖਰੀਦੀਆਂ ਤੁਸੀਂ।
ਹਾਂ, ਹਾਂਜੀ।
ਠੀਕ ਹੈ, ਵਾਹਵਾ ਟਾਈਮ ਹੋ ਗਿਆ ਉਹ, ਹੁਣ ਤਾਂ ਵੈਸੇ ਤੇਜ਼ੀ ਬਹੁਤ ਆ ਬਈ।
ਇਹਨਾਂ ਨੂੰ ਆਹ ਐਤਕੀ ਲਈ ਹੈ, ਇਹਨੂੰ ਡੇਢ ਕੁ ਮਹੀਨਾ ਹੋ ਗਿਆ ਤੇ ਬਾਕੀਆਂ ਨੂੰ ਤੇ 4-5 ਮਹੀਨੇ ਹੋ ਗਏ।
ਅੱਛਾ, ਇਹ ਗੱਭਣ ਹੋ ਗਈ?
ਹਾਂਜੀ, ਇਹ ਗੱਭ ਹੋ ਗਈ ਜੀ।
ਇਹ ਗੱਭਣ ਹੋ ਗਈ, ਚਲੋ ਵਧੀਆ ਜੀ।
ਅੱਜ ਇਹ 28 ਦਿਨ।
ਬਾਈ ਦਾ ਵੀ ਕੰਮ ਮੇਨ ਇਹੀ ਆ ਬਈ, ਇਹ ਪਸ਼ੂ ਲੈ ਕੇ ਸਾਂਭ ਕੇ ਵੇਚਦੇ ਆ, ਠੀਕ ਆ। ਹੁਣ ਕਹਿੰਦੇ ਵੀ ਦੁੱਧ ਤੇ ਕੰਮ ਕਰਾਂਗੇ, ਚਲੋ ਸ਼ਹਿਰ ਦੇ ਨੇੜੇ ਆ ਬਾਈ, ਘਰਾਂ 'ਚ ਦੁੱਧ ਪਾਇਆ ਕਰੋ, ਥੋੜ੍ਹਾ ਜਿਹਾ ਫਾਇਦਾ ਹੋਊਗਾ, ਹਨਾ।
ਹਾਂਜੀ ਹਾਂਜੀ।
ਹਾਂ, ਜਿਵੇਂ ਹੁਣ ਮੈਂ ਉਹਦੇ ਫਾਰਮ ਦੀ ਵੀਡੀਓ ਪਾਈ ਸੀ, ਉਹਨਾਂ ਦਾ 70 ਰੁਪਈਏ ਦੁੱਧ ਮਿਕਸ ਪਈ ਜਾਂਦਾ, ਮਿਕਸ ਦੁੱਧ, ਹਨਾ।
ਮਿਕਸ। ਠੀਕ।
ਆਪਣੇ ਦੋ ਚਾਰ ਮੱਝਾਂ ਹੋਣ ਨਾਲ ਤਾਂ ਦੇਖ ਲਓ ਤੁਸੀਂ ਵੀ ਜੇ ਆਪਾਂ 20 ਕਿੱਲੋ ਦੁੱਧ ਪਾਉਣੇ ਆ ਤੇ 20 ਕਿੱਲੋ ਮੱਝਾਂ ਦਾ ਹੋ ਗਿਆ ਤੇ 20 ਇਹਨਾਂ ਦਾ ਹੋ ਗਿਆ, ਤੇ ਹੁਣ ਮੰਨ ਕੇ ਚਲੋ 40 ਰੁਪਈਏ ਪੈਂਦਾ ਤੇ ਫਿਰ 70 ਪੈਣ ਲੱਗ ਗਿਆ, ਹਨਾ, ਮਿਕਸ ਦੁੱਧ।
ਹਾਂ। ਹਾਂਜੀ, 40 ਹੋ ਗਏ। ਉੱਪਰ
ਉਹ ਤਾਂ ਨਹੀਂ 20 ਚੋਂ 20 ਪਾਉਂਦੇ, ਉਹ ਤਾਂ ਮੈਨੂੰ ਪਤਾ ਹੱਥ ਵਾਲਿਆਂ ਦਾ, ਉਹ ਤਾਂ ਜੇ 20 ਕਿੱਲੋ ਗਾਵਾਂ ਦਾ ਤਾਂ 10 ਕਿੱਲੋ ਹੀ ਮੱਝਾਂ ਦਾ ਪਾਉਂਦੇ ਹੋਣਗੇ।
10 ਹੀ ਪਾਉਂਦੇ ਜੀ ਮਤਲਬ।
ਹਾਂ, ਤੇ ਪਰ ਉਹ 'ਚ ਫਾਇਦਾ ਜੀ, ਹਨਾ। ਧੰਨਵਾਦ ਜੀ ਬਾਈ। ਮੇਨ ਆ ਬਸ ਆਹ ਗਾਂ ਤੇ ਆਏ ਸੀ, ਜਿਹੜੀ ਤੁਹਾਨੂੰ ਗੱਲ ਦੱਸੀ ਹੈ, ਬਸ ਇਹ ਧਿਆਨ 'ਚ ਰੱਖਿਓ ਜੀ। ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗਦੀਆਂ ਆਪਣੀਆਂ ਵੀਡੀਓ। ਧੰਨਵਾਦ ਜੀ।